ਬਿਕਰਮ ਸਿੰਘ ਜੀ ਮਜੀਠੀਆ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਅੱਜ ਅਸੀਂ ਵਾਰਡ ਨੰਬਰ 54 ਚ ਮਨੀਸ਼ ਕੁਮਾਰ ਮੋਨੂ ਦੇ ਹਲਕੇ ਵਾਰਡ ਨੰਬਰ 54 ਚ ਆਏ ਹਾਂ। ਇਹ ਜਿਹੜੀ ਵਾਰਡ 54 ਹੈ, ਇਹਦੇ ਚ ਮਨੀਸ਼ ਕੁਮਾਰ ਮੋਨੂ ਭਾਵੇਂ ਇੱਕ ਨਵਾਂ ਚਿਹਰਾ ਹੈ, ਪਰ ਲੋਕਾਂ ਵਾਸਤੇ ਬਹੁਤ ਪੁਰਾਣਾ ਹੈ, ਕਿਉਂਕਿ ਇਹਦੇ ਕੰਮ ਕਰਨ ਦਾ ਢੰਗ ਤਰੀਕਾ ਲੋਕ ਪੱਖੀ ਹੈ, ਹਮੇਸ਼ਾ ਹੀ, ਹਮੇਸ਼ਾ ਹੀ ਰਿਹਾ, ਹਮੇਸ਼ਾ ਲੋਕਾਂ ਦੇ ਹੱਕਾਂ ਲਈ ਲੜਦਾ ਰਿਹਾ। ਇਸੇ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਗਲ 'ਚ ਸਿਹਰਾ ਪਾਇਆ, ਇਹਦੇ 'ਚ ਵਿਸ਼ਵਾਸ ਜਤਾਇਆ, ਤਾਂ ਕਿ ਇਹ ਜਿਹੜੀ ਹੈ ਜਿਹੜੀ ਲੋਕਾਂ ਦੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਲੋਕਾਂ ਨੇ ਕ੍ਰੀਏਟ ਕੀਤੀਆਂ ਹੋਈਆਂ, ਉਹਨਾਂ ਨੂੰ ਹੱਲ ਕਰਨ ਵਾਸਤੇ ਇਹਨੇ ਬਿਲਕੁਲ ਵਚਨਬੱਧ ਹੈ। ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਸਮੇਂ 'ਚ ਵੀ ਹੁਣ ਜੋ ਉਹਨਾਂ ਦੇ ਵਲੰਟੀਅਰ ਰਿਵਾਜ ਦਿੰਦੇ, 30-30 ਲੱਖ ਰੁਪਏ ਦੀਆਂ ਜਿਹੜੀਆਂ ਟਿਕਟਾਂ ਜਿਹੜੀਆਂ ਵੇਚਣ ਹੈ, ਜਿਹੜੀ ਪਾਰਟੀ ਬਦਲਾਵ ਹੈ, ਜਿਹੜੀ ਮੁੱਢ ਤੋਂ ਹੀ ਕਰਪਟ ਹੈ, ਤੇ ਹੁਣ ਉਹਨਾਂ ਨੇ 30-30 ਲੱਖ ਦੀਆਂ ਟਿਕਟਾਂ ਵੇਚੀਆਂ, ਉਹ ਲੋਕਾਂ ਦੇ ਵਿੱਚ ਕਿੰਨਾ ਕੁ ਲੋਕਾਂ ਦਾ ਕੰਮ ਕਰ ਸਕਦੇ ਆ। ਤੇ ਅੱਜ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਚੋਣ ਨਿਸ਼ਾਨ ਜਿਹੜਾ ਤੱਕੜੀ ਹੈ, ਮਨੀਸ਼ ਕੁਮਾਰ ਮੋਨੂ, ਤੇ ਉਹਦੇ ਹੱਕ 'ਚ ਵੋਟਾਂ ਪਾ ਕੇ ਜ਼ਰੂਰ ਕਾਮਯਾਬ ਕਰਨ।
ਮੈਂ ਕੁਛ ਨਹੀਂ ਜੀ, ਮੈਨੂੰ ਵਾਰਡ ਨੰਬਰ 54 ਤੋਂ ਸ਼੍ਰੋਮਣੀ ਅਕਾਲੀ ਦਲ ਸਾਡੇ ਮਜੀਠੀਆ ਸਾਹਿਬ ਨੇ ਬੜਾ ਵਿਸ਼ਵਾਸ ਜਤਾਇਆ ਮੇਰੇ ਤੇ, ਔਰ ਮੈਂ ਵਿਸ਼ਵਾਸ ਜਤਾਉਂਦਾ ਵਾਂ ਜਿਹੜੇ ਸਾਡੇ ਵਾਰਡ 54 ਦੇ ਲੋਕ ਨੇ, ਜਿਹੜੇ ਪਿਛਲੇ 3 ਸਾਲ ਤੋਂ ਜਿਹੜੇ ਲੋਕ ਦਰ ਦਰ ਭਟਕਦੇ ਫਿਰਦੇ ਨੇ, ਨਾ ਕੋਈ ਇਹਨਾਂ ਨੂੰ ਇਹਨਾਂ ਦਾ ਕੌਂਸਲਰ ਮਿਲਿਆ, ਨਾ ਕੋਈ ਇਹਨਾਂ ਨੂੰ ਐਮਐਲਏ ਮਿਲਿਆ। ਸੋ ਮੈਂ ਚਾਹੁੰਦਾ ਵਾਂ ਇਹਨਾਂ ਦੇ ਜਿਹੜੇ ਰੁਕੇ ਕੰਮ ਨੇ 3 ਸਾਲ ਤੋਂ, ਜਿਹੜੀ ਸਭ ਤੋਂ ਵੱਡੀ ਸਮੱਸਿਆ ਉਹ ਨੀਲੇ ਕਾਰਡਾਂ ਦੀ ਏ। ਜਿਹੜੀ ਇਹਨਾਂ ਦੀ ਆਪਣਾ ਸਰਕਾਰ ਏ, ਇਹਨਾਂ ਦੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਸ ਸਰਕਾਰ 'ਚ ਇਹਨਾਂ ਦੇ ਲੋਕਾਂ ਦੇ, ਗਰੀਬਾਂ ਦੇ ਕਾਰਡ ਕਟਾਏ ਨੇ। ਤੇ ਸੋ ਗਰੀਬ ਲੋਕ ਬੜੇ ਹੀ ਇਸ ਟਾਈਮ ਹੱਥਲ ਨੇ, ਜਿਹੜੇ ਆਟਾ ਲੈਣ ਤੋਂ ਘਰ ਬਹੁਤ ਦੁਖੀ ਨੇ। ਔਰ ਹੋਰ ਵੀ ਕੂੜੇ ਦੀ ਬੜੀ ਸਮੱਸਿਆ ਹੈ, ਫਿਰੌਤੀਆਂ, ਨਸ਼ਾ ਘਰ ਘਰ ਹੈ। ਸੋ ਮੈਂ ਇਹ ਬੇਨਤੀ ਕਰਾਂ ਵੀ ਲੋਕ ਮੈਨੂੰ ਵੋਟਾਂ ਪਾ ਕੇ 21 ਤਰੀਕ ਨੂੰ ਜਿਤਾਉਣ। ਮੈਂ ਇਹਨਾਂ ਦੇ ਜਿਹੜੇ ਸਾਰੇ ਰੁਕੇ ਕੰਮ ਨੇ, ਜਿਹੜੀਆਂ ਘਰੇਲੂ ਮੁਸ਼ਕਲਾਂ ਨੇ, ਮੈਂ ਸਾਰੀਆਂ ਹੱਲ ਕਰਾਂਗਾ।
ਇਹ ਤੁਸੀਂ ਡੀਪੂ ਛੱਡ ਕੇ ਇੱਕ ਰਾਜਨੀਤੀ 'ਚ ਆਏ ਜੇ, ਇਹਦਾ ਕੀ ਕਾਰਨ ਹੈ?
ਦੇਖੋ ਜੀ, ਡੀਪੂ ਜਿਹੜਾ ਹੈ, ਉਹ ਵੀ ਮੇਰੇ ਸਿਰ ਦਾ ਤਾਜ ਸੀਗਾ ਤੇ ਉਹੀ ਲੋਕ ਜਿਹੜੇ ਮੇਰੇ ਨਾਲ ਜੁੜੇ ਨੇ, ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਤੁਸੀਂ ਡੀਪੂ ਤੋਂ ਇਲਾਵਾ ਵੀ ਛੱਡ ਕੇ ਸਾਡੇ ਹੋਰ ਵੀ ਬੜੇ ਨਿੱਜੀ ਮਸਲੇ ਨੇ ਜਿਹੜੇ ਤੁਸੀਂ ਸਾਡੇ ਹੱਲ ਕਰਾ ਸਕਦੇ ਆਪਣੇ ਜਨੂਨ ਜਜ਼ਬੇ ਆਪਣੀ ਪਾਰਟੀ ਦੇ ਨਾਲ। ਸੋ ਅਸੀਂ ਚਾਹੁੰਦੇ ਹਾਂ ਡੀਪੂ ਦੇ ਨਾਲ ਨਾਲ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆਓ, ਤਾਂ ਕਿ ਸਾਡੀਆਂ ਹੋਰ ਬੜੀਆਂ ਜਿਹੜੀਆਂ ਘਰੇਲੂ ਸਮੱਸਿਆਵਾਂ ਨੇ, ਉਹ ਤੁਸੀਂ ਸਾਡੀਆਂ ਪੂਰੀਆਂ ਕਰਾਓ। ਪੈਨਸ਼ਨਾਂ, ਜਿਹੜੀਆਂ ਸ਼ਗਨ ਸਕੀਮਾਂ ਨੇ, ਜੋ ਸਰਕਾਰ ਤੋਂ ਸਕੀਮਾਂ ਆਉਂਦੀਆਂ ਜਿਹੜੀਆਂ, ਉਹਨਾਂ ਦੇ ਘਰ ਘਰ ਪਹੁੰਚਾਓ।